ਵਾਹ ਵੀ ਚਾਚਾ ਸਿਆਂ, ਕਿਵੇਂ ਮੋਦੀ ਚਾਚੇ ਨੂੰ ਤੜਕੇ ਤੜਕੇ ਨਾਲ ਖਿੱਚੀ ਫਿਰਦਾ, ਸੁੱਖ ਸ਼ਾਂਤੀ ਐ?
ਉਹ ਤੈਨੂੰ ਪਤਾ ਹੀ ਐ ਚੰਨੀ, ਉਹ ਚੰਨੀ, ਤੈਨੂੰ ਪਤਾ ਹੀ ਐ 2024 ਵਾਲੀਆਂ ਵੋਟਾਂ ਆ ਰਹੀਆਂ ਨੇ। ਵੋਟਾਂ ਦੀ ਗਿਣਤੀ ਕਰਦੇ ਫਿਰਦੇ ਆਂ ਵੀ ਕਿਹੜੀ ਸਾਨੂੰ ਪਊ, ਕਿਹੜੀ ਅਕਾਲੀਆਂ ਨੂੰ ਪਊ, ਕਿਹੜੀ ਕਾਂਗਰਸੀਆਂ ਨੂੰ ਤੇ ਕਿਹੜੀ ਝਾੜੂ ਵਾਲੇ ਲੈ ਕੇ ਜਾਣਗੇ।
ਓ ਚਾਚਾ, ਕਿਆ ਗੱਲਾਂ ਕਰਦਾ ਐਂ? ਤੈਨੂੰ ਪਤਾ ਤਾਂ ਹੈਗਾ ਸਾਰੀਆਂ ਵੋਟਾਂ ਐਤਕੀਂ ਸਾਨੂੰ ਪੈਣੀਆਂ ਨੇ, ਕਿਉਂਕਿ ਇੰਡੀਆ ਲੈਵਲ ਤੇ ਸਾਡਾ ਗੱਠਜੋੜ ਹੋ ਚੁੱਕਿਆ ਹੈ।
ਉਹ ਕਿਹੜੇ ਗੱਠਜੋੜ ਦੀਆਂ ਗੱਲਾਂ ਕਰਦਾ ਤੂੰ? ਉਹ ਤਾਂ ਬਣਨ ਤੋਂ ਪਹਿਲੇ ਹੀ ਤੀਲਾ ਤੀਲਾ ਹੋ ਚੁੱਕਿਆ।
ਓ ਚਾਚਾ, ਕਿਆ ਗੱਲਾਂ ਕਰਦਾ ਐਂ? ਤੂੰ ਦੇਖੀ ਚੱਲ, ਹੁੰਜਾ ਫੇਰ ਜਿੱਤ ਕਰਾਂਗੇ, ਹੁੰਜਾ ਫੇਰ।
ਉਹ ਕੰਬਲ ਚੋਂ ਬਾਹਰ ਤਾਂ ਨਿਕਲ ਜਾ ਪਹਿਲਾਂ, ਗੱਲਾਂ ਮਾਰਦਾ ਤੂੰ ਵੱਡੀਆਂ ਵੱਡੀਆਂ।
ਅਸੀਂ ਬੰਦੇ ਵੀ, ਅਸੀਂ ਬੰਦੇ ਵੀ ਦੇਸੀ ਆਂ ਤੇ ਲੈਨੇ ਵੀ ਖੇਸੀਆਂ।